ਅੱਜ ਥਾਣਾ ਰਣਜੀਤ ਐਵਨਿਊ ਤੇ ਥਾਣਾ ਮਜੀਠਾ ਰੋਡ ਦੀ ਪੁਲਿਸ ਵੱਲੋਂ ਹਾਊਸਿੰਗ ਬੋਰਡ ਤੇ ਲਾਲ ਕੁਆਟਰ ਸੀ ਬਲਾਕ ਵਿੱਚ ਕਾਰਡਨ ਅਤੇ ਸਰਚ ਆਪਰੇਸ਼ਨ ਕੀਤਾ ਗਿਆ। AV Punjab News ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਥਾਣਾ ਰਣਜੀਤ ਐਵਨਿਊ ਤੇ ਥਾਣਾ ਮਜੀਠਾ ਰੋਡ ਦੀ ਪੁਲਿਸ ਵੱਲੋਂ ਹਾਊਸਿੰਗ ਬੋਰਡ ਤੇ ਲਾਲ ਕੁਆਟਰ ਸੀ ਬਲਾਕ ਰਣਜੀਤ ਐਵਨਿਊ, ਇਹਨਾਂ ਦੋਨਾਂ ਜਗ੍ਹਾ ਤੇ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ। ਇਸ ਆਪਰੇਸ਼ਨ ਦਾ ਮੁੱਖ ਮਕਸਦ ਸੀ ਕਿ ਜਿੰਨੀਆਂ ਇਸ ਏਰੀਆ ਦੇ ਵਿੱਚੋਂ ਕੋਈ ਨਸ਼ੇ ਦੇ ਰਿਲੇਟਡ ਸ਼ਿਕਾਇਤਾਂ ਆਉਣੀਆਂ ਨੇ, ਖਾਸ ਤੌਰ ਤੇ ਜਿਹੜੇ ਬੰਦੇ ਪਹਿਲਾਂ ਐਨਡੀਪੀਐਸ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਹੋਏ ਨੇ, ਉਹਨਾਂ ਬੰਦਿਆਂ ਦੇ ਘਰ ਸਰਚ ਕੀਤੀ ਗਈ ਹੈ ਤਾਂ ਕਿ ਅਗਰ ਕੋਈ ਵੀ ਸਾਨੂੰ ਨਸ਼ੇ ਦੇ ਰਿਲੇਟਡ ਕੋਈ ਸਮੱਗਰੀ ਮਿਲਦੀ ਹੈ ਜਾਂ ਕਿ ਉਸ ਦੇ ਵੇਚਣ ਦੇ ਰਿਲੇਟਡ ਕੁਝ ਵੀ ਮਿਲਦਾ ਵਾ, ਤਾਂ ਉਹਨਾਂ ਬੰਦਿਆਂ ਨੂੰ ਕਾਬੂ ਕੀਤਾ ਜਾ ਸਕੇ। ਇਸ ਤੋਂ ਇਲਾਵਾ ਇਹ ਵੀ ਧਿਆਨ ਰੱਖਿਆ ਗਿਆ ਕਿ ਕਿਸੇ ਜਗ੍ਹਾ ਤੇ ਸਾਨੂੰ ਅਣਪਛਾਤੇ ਵਹੀਕਲ ਮਿਲਦੇ ਨੇ, ਅਨਕਲੇਮਡ ਵਹੀਕਲ ਮਿਲਦੇ ਨੇ, ਉਹਨਾਂ ਵਹੀਕਲਸ ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਵਾ। ਇਸ ਤੋਂ ਇਲਾਵਾ 8 ਤੋਂ 10 ਸ਼ੱਕੀ ਬੰਦਿਆਂ ਨੂੰ ਵੀ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਦੌਰਾਨ ਕਬਜ਼ੇ 'ਚ ਲਿਆ ਗਿਆ ਵਾ। ਇਹਨਾਂ ਸਾਰੇ ਪਰਸਨ ਨੂੰ ਵੈਰੀਫਾਈ ਕੀਤਾ ਜਾਊਗਾ। ਅਗਰ ਇਹਨਾਂ ਵੱਲੋਂ ਕੋਈ ਵੀ ਕਿਸੇ ਕਿਸਮ ਦੀ ਕੋਈ ਨਸ਼ੇ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਪਾਈ ਗਈ ਤਾਂ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਊਗਾ। ਬਾਕੀ ਇਸ ਨਾਲ ਲੋਕਾਂ ਦੇ ਵਿੱਚ ਕਾਫੀ ਇੱਕ ਚੰਗੀ ਟਰਸਟ ਦੀ ਭਾਵਨਾ ਵੀ ਸੀ ਕਿ ਪੁਲਿਸ ਪ੍ਰੋਐਕਟਿਵ ਹੋ ਕੇ ਸਾਡੇ ਏਰੀਏ ਵਿੱਚ ਇਸ ਤਰ੍ਹਾਂ ਸਰਚ ਕਰ ਰਹੀ ਆ। ਇਸ ਦੇ ਨਾਲ ਜਿੰਨੇ ਵੀ ਮਾੜੇ ਪੁਰਸ਼ ਬਾਹਰੋਂ ਆਉਂਦੇ, ਜੋ ਵੀ ਇਸ ਤੇ ਨਸ਼ੇ ਦਾ ਇੱਥੇ ਵੇਚਦੇ ਨੇ, ਉਹ ਵੀ ਸਤਰਕ ਹੋਣਗੇ ਤੇ ਉਹਨਾਂ ਦੀ ਵੀ ਇੱਥੇ ਆਵਾਜਾਈ ਘਟੂਗੀ। ਸੋ ਇਹੋ ਜਿਹੇ ਆਪਰੇਸ਼ਨ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚ ਕਰਦੇ ਰਹਿੰਦੇ ਹਾਂ। ਅੱਜ ਇਹ ਸੰਡੇ ਕਰਕੇ ਅੱਜ ਇਹ ਆਪਰੇਸ਼ਨ ਇਹਨਾਂ ਦੋਨਾਂ ਲਾਲ ਕੁਆਟਰਸ ਤੇ ਹਾਊਸਿੰਗ ਬੋਰਡ ਦੇ ਵਿੱਚ ਸੀ, ਜੋ ਕਾਫੀ ਹੱਦ ਤੱਕ ਸਫਲ ਰਿਹਾ। ਧੰਨਵਾਦ।